ਗੁਰੂ ਪਿਆਰੀ ਸਾ ਸੰਗਤ ਜੀ ਆਓ ਦਸ਼ਮੇਸ਼ ਪਿਤਾ ਜੀ ਦੀ ਵਕਸ਼ੀ ਹੋਈ ਫਤੇ ਦੀ ਸੰਤ ਕਰੀਏ ਗਜਵਤ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾ ਸੰਗਤ ਜੀ ਅੱਜ ਅਸੀਂ ਤੁਹਾਡੇ ਨਾਲ ਇੱਕ ਕਥਾ ਸਾਂਝੀ ਕਰਨ ਜਾ ਰਹੇ ਹਾਂ ਸਾ ਸੰਗਤ ਜੀ ਅੱਜ ਅਸੀਂ ਤੁਹਾਨੂੰ ਦੱਸਾਂਗੇ ਕੀ ਘਰ ਦੇ ਵਿੱਚ ਜੋਤ ਜਗਾਉਣ ਦੇ ਕੀ ਕੀ ਫਾਇਦੇ ਹਨ ਸਾਧ ਸੰਗਤ ਜੀ ਸੰਤ ਮਹਾਂਪੁਰਖ ਜੀ ਘਰ ਦੇ ਵਿੱਚ ਜੋਤ ਜਗਾਉਣ ਲਈ ਕਿਉਂ ਕਹਿੰਦੇ ਸਨ ਸਾਧ ਸੰਗਤ ਜੀ ਧਿਆਨ ਦੇ ਨਾਲ ਸੁਣ ਲੈਣਾ ਸਾਧ ਸੰਗਤ ਜੀ ਸੰਤ ਪਾਪਾ ਅਜੀਤ ਸਿੰਘ ਜੀ ਦੀਆਂ ਰੋਜ਼ ਨਮੀਆਂ ਨਮੀਆਂ ਵੀਡੀਓਜ਼ ਨੂੰ ਵੇਖਣ ਦੇ ਲਈ ਚੈਨਲ ਨੂੰ ਲਾਈਕ ਸ਼ੇਅਰ ਅਤੇ ਸਬਸਕ੍ਰਾਈਬ ਕਰ ਲੈਣਾ ਜੀ ਤਾਂ ਜੋ ਆਪ ਜੀ ਨੂੰ ਰੋਜ਼ ਨਮੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਮਿਲ ਸ। ਸਾਧ ਸੰਗਤ ਜੀ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਜੀ ਆਪਣੇ ਭੈਣ ਭਰਾਵਾਂ ਨੂੰ, ਦੋਸਤਾਂ ਮਿਸਤਰਾ ਨੂੰ ਜ਼ਰੂਰ ਸ਼ੇਅਰ ਕਰਨਾ ਜੀ ਤਾਂ ਜੋ ਕਿਸੇ ਦਾ ਭਲਾ ਹੋ ਸਕੇ। ਸਾਧ ਸੰਗਤ ਜੀ ਕੋਈ ਗੁਰੂ ਦੀ ਬਾਣੀ ਦੇ ਨਾਲ ਜੁੜ ਸਕੇ। ਸਾਧ ਸੰਗਤ ਜੀ ਅਤੇ ਕਮੈਂਟ ਬਾਕਸ ਵਿੱਚ ਸੰਤ ਪਾਪਾ ਅਜੀਤ ਸਿੰਘ ਜੀ ਅੰਸਾੜੀ ਬਾਰੇ ਲਿਖ ਕੇ ਆ ਜੈ ਲਗਵਣਾ ਜੀ ਤਾਂ ਜੋ ਬਾਬਾ ਜੀ ਦਾ ਮਿਹਰ ਭਰਿਆ ਹੱਥ ਆਪ ਜੀ ਤੇ ਤੇ ਆਪ ਜੀ ਦੇ ਪਰਿਵਾਰ ਤੇ ਬਣਿਆ ਰਹੇ ਸਾਧ ਸੰਗਤ ਜੀ ਅੱਜ ਅਸੀਂ ਤੁਹਾਨੂੰ ਘਰ ਦੇ ਵਿੱਚ ਜੋਤ ਜਗਾਉਣਾ ਕਿਉਂ ਜ਼ਰੂਰੀ ਹੈ ਸਾਧ ਸੰਗਤ ਜੀ ਇਸ ਬਾਰੇ ਮਹਾਂਪੁਰਸ਼ ਕਿਉਂ ਦੱਸਦੇ ਹਨ ਸਾਧ ਸੰਗਤ ਜੀ ਆਓ ਹੁਣ ਆਪਾਂ ਕਥਾ ਦੀ ਸਾਂਝ ਪਾਉਂਦੇ ਸਾਤ ਸੰਗਤ ਜੀ ਬਹੁਤ ਸਾਰੇ ਲੋਕ ਨੇ ਜਿਹੜੇ ਪੁੱਛਦੇ ਹਨ ਕਿ ਘਰ ਦੇ ਵਿੱਚ ਜੋਤ ਲਗਾਉਣਾ ਚਾਹੀਦੀ ਹੈ ਕਿ ਨਹੀਂ ਚਾਹੀਦੀ ਸਾਤ ਸੰਗਤ ਜੀ ਸਾਨੂੰ ਘਰ ਦੇ ਵਿੱਚ ਜੋਤ ਲਗਾਉਣੀ ਚਾਹੀਦੀ ਹੈ ਸਾਤ ਸੰਗਤ ਜੀ ਇਸ ਬਾਰੇ ਲੋਕ ਇਸ ਕਰਕੇ ਪੁੱਛਦੇ ਹਨ ਕਿਉਂਕਿ ਸਾਤ ਸੰਗਤ ਜੀ ਇਸ ਤਰ੍ਹਾਂ ਦੇ ਪ੍ਰਚਾਰ ਸਾਤ ਸੰਗਤ ਜੀ ਜੋ ਕਲਯੁਗ ਦੀ ਦੁਨੀਆ ਹੈ ਨਾ ਸਾਤ ਸੰਗਤ ਜੀ ਕਲਯੁਗ ਦਾ ਦੂਸਰਾ ਰੂਪ ਹੈ ਸਾਧ ਸੰਗਤ ਜੀ ਜਿਹੜੇ ਭੁੱਲੇ ਭੜਕੇ ਹੋਏ ਲੋਕ ਹਨ ਸਾਧ ਸੰਗਤ ਜੀ ਉਹ ਇਸ ਬਾਰੇ ਪੁੱਛਦੇ ਹੀ ਹਨ ਸਾਧ ਸੰਗਤ ਜੀ ਇਸ ਤਰ੍ਹਾਂ ਦੇ ਲੋਕ ਅਕਸਰ ਕਲਯੁਗ ਦਾ ਦੂਸਰਾ ਰੂਪ ਹੁੰਦੇ ਹਨ ਸਾਧ ਸੰਗਤ ਜੀ ਤੁਸੀਂ ਇੱਕ ਗੱਲ ਨੂੰ ਆਪ ਹੀ ਚੈੱਕ ਕਰ ਲੈਣਾ ਸਾਧ ਸੰਗਤ ਜੀ ਕਈ ਲੋਕ ਆਪਣੇ ਘਰ ਵਿੱਚ ਦੇਸੀ ਘੋਦੀ ਜੋਤ ਲਗਾਉਂਦੇ ਹਨ ਸਾਧ ਸੰਗਤ ਜੀ ਪਰ ਉਹਨਾਂ ਦੇ ਵਿੱਚੋਂ ਕਈ ਲੋਕ ਇਦਾਂ ਦੇ ਹੁੰਦੇ ਹਨ ਜਿਹੜੇ ਦੂਸਰਿਆਂ ਦੀਆਂ ਗੱਲਾਂ ਦੇ ਵਿੱਚ ਆ ਕੇ ਸਾਧ ਸੰਗਤ ਜੀ ਜੇ ਕੋਈ ਉਹਨਾਂ ਨੂੰ ਇੱਕ ਵਾਰ ਕਹਿ ਦੇਵੇ ਘਰ ਦੇ ਵਿੱਚ ਜੋਤ ਨਾ ਲਗਾਇਆ ਕਰ ਇਸ ਦੇ ਨਾਲ ਕੁਝ ਨਹੀਂ ਹੋਣਾ ਸਾਧ ਸੰਗਤ ਜੀ ਉਹ ਦੂਸਰਿਆਂ ਦੀਆਂ ਗੱਲਾਂ ਦੇ ਵਿੱਚ ਆ ਕੇ ਆਪਣਾ ਮਨ ਵੀ ਪਟਕਾ ਲੈਂਦੇ ਹਨ ਉਹਨਾਂ ਦਾ ਮਨ ਵੀ ਪਟਕਣ ਲੱਗ ਜਾਂਦਾ ਹੈ ਸਾਧ ਸੰਗਤ ਜੀ ਇਸ ਕਰਕੇ ਉਹ ਘਰ ਵਿੱਚ ਜੋਤ ਲਗਵਾਨੀ ਬੰਦ ਕਰ ਦਿੰਦੇ ਹਨ ਸਾਧ ਸੰਗਤ ਜੀ ਜਦੋਂ ਜੋਤ ਲਗਵਾਣੀ ਬੰਦ ਕਰ ਦਿੰਦੇ ਹਨ ਤਾਂ ਸਾਧ ਸੰਗਤ ਜੀ ਉਹਨਾਂ ਦੇ ਘਰ ਦਾ ਬਹੁਤ ਬੁਰਾ ਹਾਲ ਹੋ ਜਾਂਦਾ ਹੈ ਸਾਧ ਸੰਗਤ ਜੀ ਉਹਨਾਂ ਨੂੰ ਇਹੋ ਜਿਹੀਆਂ ਬਿਮਾਰੀਆਂ ਲੱਗ ਜਾਂਦੀਆਂ ਹਨ ਸਾਧ ਸੰਗਤ ਜੀ ਜਿਹੜੀਆਂ ਕਿ ਡਾਕਟਰਾਂ ਨੂੰ ਵੀ ਸਮਝ ਨਹੀਂ ਆਉਂਦੀ ਸਾਧ ਸੰਗਤ ਜੀ ਉਹਨਾਂ ਦਾ ਕੰਮਕਾਰ ਵੀ ਦਿਨੋਂ ਦਿਨ ਡਾਊਨ ਹੋ ਜਾਂਦਾ ਹੈ ਸਾਧ ਸੰਗਤ ਜੀ ਅਸੀਂ ਖੁਦ ਇਦਾਂ ਦੇ ਬਹੁਤ ਲੋਕਾਂ ਨੂੰ ਜਾਣਦੇ ਹਾਂ ਸਾਧ ਸੰਗਤ ਜੀ ਜਿਹੜੇ ਕਿਸੇ ਦੀਆਂ ਗੱਲਾਂ ਵਿੱਚ ਆ ਕੇ ਆਪਣੇ ਘਰ ਦਾ ਬੇੜਾ ਗਰਕ ਕਰ ਲੈਂਦੇ ਹਨ ਸਾਧ ਸੰਗਤ ਜੀ ਉਹਨਾਂ ਦੇ ਘਰ ਵਿੱਚ ਮਾੜੀਆਂ ਸ਼ਕਤੀਆਂ ਪਰਵੇਸ਼ ਕਰ ਜਾਂਦੀਆਂ ਹਨ ਸਾਧ ਸੰਗਤ ਜੀ ਕਿਸੇ ਵੇਲੇ ਤੇ ਉਹਨਾਂ ਦੇ ਵਿੱਚ ਵੀ ਪਰਵੇਸ਼ ਕਰ ਜਾਂਦੀਆਂ ਹਨ ਸਾਧ ਸੰਗਤ ਜੀ ਇਸੇ ਤਰ੍ਹਾਂ ਹੀ ਪਾਈ ਇੱਕ ਇੱਕ ਦੀ ਅੱਜ ਕਥਾ ਦੱਸਾਂਗੇ ਤੁਹਾਨੂੰ ਸਾਧ ਸੰਗਤ ਜੀ ਇਹ ਹੱਡ ਬੀਟੀ ਘਟਨਾ ਹੈ ਸਾਧ ਸੰਗਤ ਜੀ ਉਹ ਹਰ ਰੋਜ਼ ਡਾਕਟਰਾਂ ਦੇ ਹੀ ਤੁਰੇ ਰਹਿੰਦੇ ਹੁੰਦੇ ਇਸ ਤਰ੍ਹਾਂ ਸਾਧ ਸੰਗਤ ਜੀ ਇੱਕ ਫਤਿਹਗੜ ਸਾਹਿਬ ਜੋ ਸਰਹੰਦ ਦੇ ਕੋਲ ਹੈ ਜਿੱਤੇ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਗਿਆ ਸੀ ਸਾਧ ਸੰਗਤ ਜੀ ਉਸ ਤਰਿੱਤੀ ਤੇ ਸਾਧ ਸੰਗਤ ਜੀ ਇੱਕ ਬੰਦਾ ਬਹੁਤ ਵੱਡੇ ਅਹੁਦੇ ਤੇ ਸੀ ਸਾਧ ਸੰਗਤ ਜੀ ਉਹ ਵਾਰ-ਵਾਰ ਕਹਿੰਦਾ ਰਹਿੰਦਾ ਸੀ ਕਿ ਫਤੇਗੜ ਸਾਹਿਬ ਠੰਡੇ ਵਜ ਵਿੱਚ ਐਵੇਂ ਹੀ ਜੋਤ ਜਗਦੀ ਰਹਿੰਦੀ ਹੈ ਸਾਧ ਸੰਗਤ ਜੀ ਉਸ ਜੋਤ ਨੂੰ ਬੰਦ ਕਰ ਦੇਣਾ ਚਾਹੀਦਾ ਹੈ ਸਾਧ ਸੰਗਤ ਜੀ ਜਦੋਂ ਉਹ ਇਸ ਤਰ੍ਹਾਂ ਵਾਰ-ਵਾਰ ਕਹਿੰਦਾ ਰਿਹਾ ਸਾਧ ਸੰਗਤ ਜੀ ਤਾਂ ਪਾਟੀਆਂ ਨੇ ਕਿਹਾ ਸਾਧ ਸੰਗਤ ਜੀ ਉੱਥੇ ਦੇ ਸੇਵਾਦਾਰ ਨੇ ਕਿਹਾ ਕਿ ਤੂੰ ਸਾਨੂੰ ਕੀ ਕਹਿੰਦਾ ਹੈ ਭਾਈ ਤੂੰ ਵੀ ਤੇ ਇੱਥੇ ਹੀ ਰਹਿੰਦਾ ਹੈ ਤੂੰ ਆਪ ਹੀ ਜਾ ਕੇ ਜੋਤ ਨੂੰ ਬੰਦ ਕਰ ਦੇ ਸਾਸੰਗਾ ਜੀ ਉਹ ਬਹੁਤ ਵੱਡੇ ਅਹੁਦੇ ਤੇ ਸੀ ਬੰਦਾ ਸਾਸੰਗਾ ਜੀ ਉਸਨੇ ਇੱਕ ਦਿਨ ਉਸ ਤੇ ਜਦੋਂ ਕਹਿੰਦੇ ਆ ਨਾ ਕਿ ਦਿਮਾਗ ਦੀ ਜਦੋਂ ਦਿਮਾਗ ਚੱਲਣਾ ਬੰਦ ਹੋ ਜਾਵੇ ਸਾਸੰਗਤ ਜੀ ਤਾਂ ਬੰਦਾ ਗਲਤ ਕੰਮ ਕਰਦਾ ਹੈ ਸਾਸੰਗਤ ਜੀ ਤਾਂ ਇੱਕ ਦਿਨ ਇਦਾਂ ਹੀ ਸਾਸੰਗਤ ਜੀ ਉਹਨੇ ਜਾ ਕੇ ਬੁਰਜ ਦੀ ਜੋਤ 부ਝਾ ਦਿੱਤੀ ਸਾਸੰਗਤ ਜੀ ਜਦੋਂ ਉਹ ਬੰਦਾ ਜੋਤ ਨੂੰ ਵਧਾ ਦਿੱਤੀ ਸਾਸੰਗਤ ਜੀ ਜਦੋਂ ਉਹ ਆਪਣੇ ਘਰ ਵਾਪਸ ਗਿਆ ਸਾਸੰਗਤ ਜੀ ਜਿਹੜੀ ਉਸ ਦੀ ਘਰ ਵਾਲੀ ਸੀ ਸਾਸੰਗਤ ਜੀ ਉਹ ਜਾਂਦਿਆਂ ਨੂੰ ਬੇਹੋਸ਼ ਪਈ ਸੀ। ਸਾਸੰਗਤ ਜੀ ਉਹ ਆਪਣੀ ਘਰਵਾਲੀ ਨੂੰ ਪੀਜੀਆ ਹੀ ਲੈ ਗਿਆ। ਸਾਸੰਗਤ ਜੀ ਉਸ ਦੇ ਘਰਵਾਲੀ ਦੀ ਬਿਮਾਰੀ ਦੀ ਵੀ ਕੁਝ ਸਮਝ ਨਹੀਂ ਆ ਰਹੀ ਸੀ। ਸਾਸੰਗਤ ਜੀ ਡਾਕਟਰਾਂ ਨੇ ਉਹ ਬਹੁਤ ਇਲਾਜ ਕੀਤਾ। ਪਰ ਉਸ ਨੂੰ ਡਾਕਟਰਾਂ ਨੂੰ ਵੀ ਉਸ ਦੀ ਬਿਮਾਰੀ ਦੀ ਸਮਝ ਨਹੀਂ ਆਈ। ਸਾਸੰਗਤ ਜੀ ਉਹ ਬੰਦਾ ਆਪਣੀ ਘਰਵਾਲੀ ਨੂੰ ਲੈ ਕੇ ਬਹੁਤ ਸਾਰੇ ਹਸਪਤਾਲਾਂ ਵਿੱਚ ਤੁਰਿਆ ਫਿਰਦਾ ਰਿਹਾ ਸਾਧ ਸੰਗਤ ਜੀ ਪਰ ਉਸ ਦੀ ਘਰ ਵਾਲੀ ਠੀਕ ਨਾ ਹੋਈ ਸਾਧ ਸੰਗਤ ਜੀ ਫਿਰ ਉਹ ਥੱਕ ਹਾਰ ਕੇ ਬੈਠ ਗਿਆ ਸਾਧ ਸੰਗਤ ਜੀ ਫਿਰ ਉਸ ਨੇ ਸੇਵਾਦਾਰ ਨੂੰ ਪੁੱਛਿਆ ਕਿ ਮੈਨੂੰ ਕੁਝ ਸਮਝ ਨਹੀਂ ਆ ਰਿਹਾ ਕਿ ਮੈਂ ਕੀ ਕਰਾਂ ਮੇਰੀ ਘਰ ਵਾਲੀ ਠੀਕ ਹੀ ਨਹੀਂ ਹੋ ਰਹੀ ਤਾਂ ਸਾਧ ਸੰਗਤ ਡਾਕਟਰਾਂ ਨੂੰ ਵੀ ਬਹੁਤ ਕੁਝ ਖਾ ਲਿਆ ਪਰ ਕਿਸੇ ਨੂੰ ਕੁਝ ਸਮਝ ਨਹੀਂ ਆ ਰਹੀ ਪਤਾ ਨਹੀਂ ਉਸ ਨੂੰ ਕੀ ਹੋ ਗਿਆ ਹੈ ਸਾਧ ਸੰਗਤ ਜੀ ਫਿਰ ਉਹਨਾਂ ਸੇਵਾਦਾਰਾਂ ਨੇ ਜਵਾਬ ਦਿੱਤਾ ਕਿ ਤੂੰ ਜਿਹੜੀ ਫਤੇਗੜ ਸਾਹਿਬ ਦੀ ਜੋਤ ਬੁਝਾਈ ਸੀ ਉਸ ਕਰਕੇ ਹੀ ਸਭ ਕੁਝ ਵਾਪਰਿਆ ਹੈ ਤੇਰੇ ਨਾਲ ਸਾਧ ਸੰਗਤ ਜੀ ਜਿਸ ਕਰਕੇ ਤੇਰੀ ਘਰ ਵਾਲੀ ਦੀ ਜੋਤ ਹੁਣ ਬੁਝ ਜਾਣੀ ਹੈ ਸਾਧ ਸੰਗਤ ਜੀ ਉਹ ਡਰ ਗਿਆ ਬਹੁਤ ਜ਼ਿਆਦਾ ਸਾਸੰਗਤ ਜੀ ਫਿਰ ਉਹ ਬੰਦਾ ਕਹਿਣ ਲੱਗਾ ਸਾਸੰਗਤ ਜੀ ਕਿ ਤੂੰ ਐਂਦਾ ਕਰ ਤੂੰ ਸੰਤ ਮਹਾਪੁਰਸ਼ਾਂ ਜੀ ਦੇ ਡੇਰੇ ਚਲੇ ਜਾ ਉਹ ਤੈਨੂੰ ਦੱਸਣਗੇ ਕਿ ਹੁਣ ਤੇਰੀ ਘਰ ਵਾਲੀ ਕਿਵੇਂ ਠੀਕ ਹੋਵੇਗੀ ਸਾਸੰਗਤ ਜੀ ਤਾਂ ਉਹ ਮਹਾਪੁਰਸ਼ਾਂ ਜੀ ਦੇ ਕੋਲ ਚਲਾ ਗਿਆ ਅਨਸਾੜੀ ਸਾਹਿਬ ਸਾਸੰਗਤ ਜੀ ਉਸਨੇ ਜਾ ਕੇ ਬਾਬਾ ਜੀ ਨੂੰ ਬੇਨਤੀ ਕੀਤੀ ਕਿ ਬਾਬਾ ਜੀ ਮੇਰੀ ਘਰ ਵਾਲੀ ਬਹੁਤ ਬਿਮਾਰ ਹੈ ਡਾਕਟਰਾਂ ਨੂੰ ਵੀ ਉਸ ਦੀ ਬਿਮਾਰੀ ਦਾ ਹੱਲ ਨਹੀਂ ਲੱਭ ਰਿਹਾ ਹੈ ਕਿ ਉਸ ਨੂੰ ਕਿਹੜੀ ਬਿਮਾਰੀ ਤਾਂ ਸਾਧ ਸੰਗਤ ਜੀ ਬਾਬਾ ਜੀ ਨੇ ਦੱਸਿਆ ਭਾਈ ਭਾਈ ਇੱਕ ਕੰਮ ਕਰ ਤੂੰ ਬਹੁਤ ਵੱਡੀ ਗਲਤੀ ਕੀਤੀ ਹੈ ਜੋ ਛੋਟੇ ਸਹਿਬਜ਼ਾਦਿਆਂ ਦੀ ਸ਼ਹੀਦੀ ਦੀ ਜੋਤ ਜਗਦੀ ਹੈ ਤੂੰ ਉਹ ਬੁਝਾ ਦਿੱਤੀ ਤੇਰੇ ਨਾਲ ਤੇ ਮਾੜਾ ਹੋਣਾ ਹੀ ਹੈ ਜੇ ਤੂੰ ਆਪਣੀ ਭੁੱਲ ਬਖਸ਼ਾਉਣੀ ਚਾਹਨਾ ਵਾ ਨੰਤੂ ਫਤੇਗੜ ਸਾਹਿਬ ਜਾ ਕੇ ਜੋਤ ਜਗਾ ਸਾ ਸੰਗਤ ਜੀ ਉਸਨੇ ਆਪਣੇ ਭਰਾ ਨੂੰ ਕਹਿ ਦਿੱਤਾ ਕਿ ਤੂੰ ਜਾ ਜਾ ਕੇ ਜੋਤ ਜਗਾ ਆਉ ਸਾ ਸੰਗਤ ਜੀ ਫਿਰ ਮਹਾਪੁਰਸ਼ਾਂ ਨੇ ਉਸ ਨੂੰ ਕਿਹਾ ਸੀ ਕਿ ਤੂੰ ਜੋਤ ਜਗਾ ਤਾ ਜਿਨ੍ਹਾਂ ਹੱਥਾਂ ਨਾਲ ਤੂੰ ਜੋਤ ਬੁਝਾਈ ਹੈ ਤਾਂ ਉਸੇ ਹੱਥਾਂ ਨਾਲ ਹੀ ਜੋਤ ਜਗਾਉਣੀ ਹੈ ਮਹਾਪੁਰਸ਼ਾਂ ਜੀ ਨੇ ਇਹ ਵੀ ਕਿਹਾ ਸੀ ਭਾਈ ਤੂੰ ਪੰਜ ਪਿਆਰਿਆਂ ਨੂੰ ਨਾਲ ਲੈ ਕੇ ਜਾਣਾ ਹੈ ਪਹਿਲਾਂ ਗੁਰੂ ਸਾਹਿਬ ਜੀ ਤੋਂ ਅੱਗੇ ਅਰਦਾਸ ਕਰਕੇ ਮਾਫੀ ਮੰਗਣੀ ਹੈ ਸਾਧ ਸੰਗਤ ਜੀ ਫਿਰ ਗੁਰੂ ਸਾਹਿਬ ਕਿਰਪਾ ਕਰਨਗੇ ਸਾਧ ਸੰਗਤ ਜੀ ਫਿਰ ਉਸ ਬੰਦੇ ਨੇ ਇਸ ਤਰ੍ਹਾਂ ਹੀ ਕੀਤਾ ਸਾਧ ਸੰਗਤ ਜੀ ਉਹ ਪੰਜ ਪਿਆਰਿਆਂ ਨੂੰ ਨਾਲ ਲੈ ਕੇ ਗੁਰੂ ਸਾਹਿਬ ਦੇ ਅੱਗੇ ਜਾ ਕੇ ਅਰਦਾਸ ਕੀਤੀ ਤੇ ਮਾਫੀ ਮੰਗੀ ਸਾਥ ਸੰਗਜ ਜੀ ਫਿਰ ਉਸ ਜੋਤ ਨੂੰ ਆਪਣੇ ਹੱਥਾਂ ਦੇ ਨਾਲ ਫਿਰ ਜਗਾਇਆ ਸਾਥ ਸੰਗਜ ਜੀ ਜਦੋਂ ਉਹ ਬੰਦਾ ਜੋਤ ਜਗਾ ਕੇ ਵਾਪਿਸ ਆਪਣੀ ਘਰ ਵਾਲੀ ਕੋਲ ਆਇਆ ਘਰੇ ਤਾਂ ਸਾਥ ਸੰਗਜ ਜੀ ਉਸ ਦੀ ਘਰ ਵਾਲੀ ਪਹਿਲਾਂ ਹੀ ਉੱਠ ਕੇ ਬੈਠੀ ਹੋਈ ਸੀ ਸਾਥ ਸੰਗਜ ਜੀ ਉਸ ਦੀ ਘਰ ਵਾਲੀ ਨੇ ਕਿਹਾ ਕਿ ਮੈਂ ਹੁਣ ਠੀਕ ਹਾਂ ਸਾਥ ਸੰਗਜ ਇਸ ਤਰ੍ਹਾਂ ਉਸ ਵੱਡੇ ਆਉਂਦੇ ਵਾਲੇ ਬੰਦੇ ਦੀ ਅਕਲ ਟਿਕਾਣੇ ਆਪੇ ਸਾਧ ਸੰਗਤ ਜੀ ਇਸੇ ਤਰ੍ਹਾਂ ਹੀ ਪਾਈ ਉਹ ਫਿਰ ਬਾਬਾ ਜੀ ਦੇ ਕੋਲ ਪੂਰਨ ਬ੍ਰਹਮ ਗਿਆਨੀ ਸੰਤ ਪੱਬ ਅਜੀਤ ਸਿੰਘ ਜੀ ਕੋਲ ਸਾਧ ਸੰਗਤ ਜੀ ਉਸਨੇ ਦੱਸਿਆ ਕਿ ਬਾਬਾ ਜੀ ਮੇਰੀ ਕਰਮੜੀ ਠੀਕ ਹੋ ਗਈ ਹੈ ਸਾਧ ਸੰਗਤ ਜੀ ਤਾਂ ਬਾਬਾ ਜੀ ਨੇ ਉਸ ਨੂੰ ਵਚਨ ਕੀਤੇ ਪਾਈ ਅੱਤਵਾਦ ਕਦੀ ਇਦਾਂ ਦੀ ਗਲਤੀ ਨਾ ਕਰੀ ਸਾਥ ਸੰਗਤ ਜੀ ਜਿਸ ਜੋਤ ਬਾਰੇ ਅਜੇ ਬਹੁਤ ਹੀ ਵਿਚਾਰ ਹਾ ਕਿ ਜਿਹੜਾ ਵੀ ਇਸ ਜੋਤ ਨੂੰ ਬੁਝਾਵੇਗਾ ਤਾਂ ਕੀ ਕਿਹਾ ਜਾਂਦਾ ਹੈ ਤਾਂ ਉਸ ਦੀਆਂ ਸਾਰੀਆਂ ਹੀ ਜੋਤਾਂ ਬੁੱਝ ਜਾਂਦੀਆਂ ਸਾਥ ਸੰਗਤ ਜੀ ਹੁਣ ਸਾਨੂੰ ਇਹ ਪਤਾ ਹੋਣਾ ਚਾਹੀਦਾ ਹੈ ਕਿ ਜੋਤ ਲਗਾਉਣ ਨਾਲ ਕੀ ਹੁੰਦਾ ਹੈ ਜਿੱਥੇ ਜੋਤ ਜਗਦੀ ਹੈ ਤਾਂ ਉੱਥੇ ਸ਼ਹੀਦ ਸਿੰਘਾਂ ਦਾ ਪੈਰਾ ਰਹਿੰਦਾ ਹੈ 사త్సੰਗਤ ਜੀ ਤਾਂ ਸੰਤ ਮਹਾਪੁਰਸ਼ਾਂ ਜੀ ਨੇ ਉਸ ਨੂੰ ਬਚਨ ਦਿੱਤੇ ਪਾਏ ਜੇ ਤੂੰ ਆਪਣੇ ਪਰਿਵਾਰ ਦੀ ਤੰਦਰੁਸਤੀ ਚਾਹੁੰਦਾ ਹੈ ਤਾਂ ਤੂੰ ਘਰ ਦੇ ਵਿੱਚ ਦੇਸੀ ਘਿਓ ਦੀ ਜੋਤ ਜਗਾਇਆ ਕਰ 사త్సੰਗਤ ਜੀ ਬਾਬਾ ਜੀ ਨੇ ਉਸ ਨੂੰ ਸਵੇਰੇ ਦੇਸੀ ਘਿਓ ਦੀ ਜੋਤ ਜਗਾਉਣ ਲਈ ਕਿਹਾ 사త్సੰਗਤ ਜੀ ਕਿਉਂਕਿ ਜਿਹੜੇ ਗੁਰੂ ਸਾਹਿਬਾਨ ਨਾਲ ਸਿੰਘ ਸ਼ਹੀਦ ਹੋਏ ਹਨ ਸਾਧ ਸੰਗਤ ਜੀ ਉਸ ਉਸ ਸਵਾ ਲੱਖ ਸ਼ਹੀਦਾਂ ਜਿੰਨਾ ਦੀ ਘਰਾਹ ਦੇਖ ਕੇ ਅਤੇ ਜੋਤ ਦੀ ਖੁਸ਼ਬੂ ਨਾਲ ਹੀ ਸਾਧ ਸੰਗਤ ਜੀ ਜਿੱਥੇ ਜੈਦੇਸੀ ਉਹਦੀ ਜੋਤ ਜਗਦੀ ਹਨ ਉੱਤੇ ਸ਼ਹੀਦ ਸਿੰਘ ਆਪ ਹੀ ਆ ਜਾਂਦੇ ਹਾਂ ਸਾਧ ਸੰਗਤ ਜੀ ਤਾਂ ਮਹਾਂਪੁਰਸ਼ਾਂ ਨੇ ਕਿਹਾ ਪਾਈ ਭਾਈ ਜਿੱਥੇ ਦੇਸੀ ਕਿਉਂ ਦੀ ਜੋਤ ਜਗਦੀ ਹੈ ਉੱਥੇ ਕੋਈ ਵੀ ਮਾੜੀ ਚੀਜ਼ ਕਰਨ ਨਹੀਂ ਪਰਵੇਸ਼ ਹੁੰਦੀ ਤੇ ਘਰ ਪਰਿਵਾਰ ਦੀ ਤੰਦਰੁਸਤੀ ਬਣੀ ਰਹਿੰਦੀ ਸਾਜ ਸੰਗਤ ਜੀ ਤੇ ਘਰ ਦੇ ਵਿੱਚ ਖੁਸ਼ੀਆਂ ਆਉਂਦੀਆਂ ਕਿਉਂਕਿ ਉੱਥੇ ਜਿੱਥੇ ਸ਼ਹੀਦ ਸਿੰਘ ਹਰ ਟਾਈਮ ਜਿੱਥੇ ਜੈਸੀ ਕੋ ਦੀ ਜੋਤ ਜਗਦੀ ਹੈ ਉੱਥੇ ਹੱਜ ਨੱਚ ਰਹਿੰਦੇ ਆ ਸਾਜ ਸੰਗਤ ਜੀ ਹੋਰ ਵੀ ਜੋ ਸਾਡੇ ਕੰਮ ਅੜੇ ਹੁੰਦੇ ਹਨ ਸਾਜ ਸੰਗਤ ਜੀ ਸ਼ਹੀਦ ਸਿੰਘ ਉਹਨਾਂ ਨੂੰ ਵੀ ਸਿਰੇ ਚੜਾ ਦਿੰਦੇ ਆਂ ਸਾਧ ਸੰਗਤ ਜੀ ਦੇਸੀ ਘਿਉ ਦੀ ਜੋਤ ਨਾਲ ਕਿਸੇ ਵੀ ਤਰ੍ਹਾਂ ਦਾ ਕੋਈ ਪੋਲਿਊਸ਼ਨ ਵੀ ਨਹੀਂ ਹੁੰਦਾ ਸਾਧ ਸੰਗਤ ਜੀ ਇਸ ਨਾਲ ਵਾਤਾਵਰਣ ਵਿੱਚ ਵੀ ਜਿਹੜੇ ਮਾੜੇ ਘਟਾਣੂ ਹੁੰਦੇ ਹਨ ਉਹ ਵੀ ਮਰ ਜਾਂਦੀਆਂ ਸਾਧ ਸੰਗਤ ਜੀ ਜਿਸ ਘਰ ਵਿੱਚ ਸਵੇਰੇ ਸ਼ਾਮ ਦੇਸੀ ਘਿਉ ਦੀ ਜੋਤ ਜਗਦੀ ਹੈ ਸਾਧ ਸੰਗਤ ਜੀ ਉੱਥੇ ਸ਼ਹੀਦ ਸਿੰਘਾਂ ਦਾ ਪਹਿਰਾ ਰਹਿੰਦਾ ਹੈ ਸਾਤ ਸੰਗਤ ਜੀ ਪਰ ਜੇਕਰ ਕਿਸੇ ਘਰ ਵਿੱਚ ਕੋਈ ਨਸ਼ਾ ਕਰਦਾ ਹੈ ਕੋਈ ਮਾਸ ਮੀਟ ਖਾਂਦਾ ਹੈ ਉੱਤੇ ਸ਼ਹੀਦ ਸਿੰਘ ਨਹੀਂ ਹੁੰਦੇ ਸਾਤ ਸੰਗਤ ਜੀ ਫਿਰ ਭਾਵੇਂ ਉਹ ਲਗਾਤਾਰ 24 ਘੰਟੇ ਜੋਤ ਜਗਦੀ ਰਹੇ ਸਾਤ ਸੰਗਤ ਜੀ ਜਿਸ ਘਰ ਵਿੱਚ ਅੰਮ੍ਰਿਤ ਛਕਿਆ ਹੁੰਦਾ ਹੈ ਨਿਤਨੇਮ ਦਾ ਪਾਠ ਹੁੰਦਾ ਹੈ ਮੂਲ ਮੰਤਰ ਦਾ ਜਾਪ ਹੁੰਦਾ ਹੈ ਸਾਤ ਸੰਗਤ ਜੀ ਉੱਤੇ ਜੋਤ ਜਗਾਉਣ ਨਾਲ ਸ਼ਹੀਦ ਸਿੰਘ ਆਪ ਹੀ ਆ ਜਾਂਦੇ ਹਨ 사త్సੰਗਤ ਜੀ ਤੇ ਕਿਰਪਾ ਕਰਦੇ ਹਨ 사త్సੰਗਤ ਜੀ ਗੁਰੂ ਸਾਹਿਬ ਦਾ ਸੱਚਖੰਡ ਵਿੱਚ ਵੀ ਵਿਰਾਜਮਾਨ ਰਹਿੰਦੇ ਹਨ 사త్సੰਗਤ ਜੀ ਗੁਰੂ ਸਾਹਿਬ ਸਿੱਖ ਸੰਗਤਾਂ ਦੇ ਕੰਮ ਸਿਰੇ ਚੜਾਉਣ ਲਈ ਸ਼ਹੀਦ ਸਿੰਘਾਂ ਤੇ ਦੇਵੀ ਦੇਖਦੇ ਹਨ ਉਹਨਾਂ ਹੀ ਭੇਜਦੇ ਹਨ 사త్సੰਗਤ ਜੀ ਇਸੇ ਤਰ੍ਹਾਂ ਹੀ ਪਾਈ ਕਹਿੰਦੇ ਹਨ ਕਿ ਜੋਤ ਜਗਾਉਣਾ ਕਰਦੇ ਵਿੱਚ ਬਹੁਤ ਜ਼ਰੂਰੀ ਹੈ ਸਾਤਸੰਗਤ ਜੀ ਜੇ ਤੁਸੀਂ ਰੋਜ਼ ਜੋਤ ਨਹੀਂ ਜਗਾ ਸਕਦੇ ਤਾਂ ਸਾਤਸੰਗਤ ਜੀ ਇੱਕ ਐਤਵਾਰ ਦਾ ਦਿਨ ਹੁੰਦਾ ਹੈ ਜੋ ਸ਼ਹੀਦਾ ਸਿੰਘਾਂ ਦਾ ਹੁੰਦਾ ਹੈ ਸਾਤਸੰਗਤ ਜੀ ਤੁਸੀਂ ਉਸ ਦਿਨ ਦੇਸੀ ਕਿਉ ਦੀ ਜੋਤ ਜਗਾ ਸਕਦੇ ਸਾਤਸੰਗਤ ਜੀ ਇਸੇ ਕਰਕੇ ਕਿਸੇ ਦੇ ਪਿੱਛੇ ਨਾ ਲੱਗੋ ਜੇ ਉਹਨਾਂ ਦੀ ਗੱਲ ਮੰਨੋਗੇ ਤਾਂ ਜ਼ਿੰਦਗੀ ਵਿੱਚ ਕਾਟਾ ਹੀ ਖਾਓਗੇ ਸਾਤਸੰਗਤ ਜੀ ਕਿਉਂਕਿ ਜਿਹੜਾ ਟਾਈਮ ਨਿਕਲ ਗਿਆ ਉਹ ਮੁੜ ਕੇ ਵਾਪਸ ਨਹੀਂ ਆਉਣਾ ਸਾਧ ਸੰਗਤ ਜੀ ਫਿਰ ਜਾਗੇ ਜੇ ਤੁਸੀਂ ਜੋਤ ਜਗਾਉਗੇ ਫਿਰ ਵਾਹਿਗੁਰੂ ਜੀ ਦੀ ਕਿਰਪਾ ਇੰਨੀ ਹੋਵੇਗੀ ਕਿ ਤੁਸੀਂ ਸੋਚ ਵੀ ਨਹੀਂ ਸਕਦੇ ਸਾਧ ਸੰਗਤ ਜੀ ਇਸ ਕਰਕੇ ਮਾਪੋਸ਼ ਭਾਈ ਘਰ ਦੇ ਵਿੱਚ ਜੋਤ ਜਗਾਉਣ ਲਈ ਕਹਿੰਦੇ ਆ ਸਾਧ ਸੰਗਤ ਜੀ ਇੱਕ ਬਾਬਾ ਜੀ ਦਾ ਪੁਰਨ ਬ੍ਰਹਮ ਗਿਆਨੀ ਸੰਤ ਬਾਬਾ ਅਜੀਤ ਸਿੰਘ ਜੀ ਦਾ ਗੁਰਦੁਆਰਾ ਸਾਹਿਬ ਗੁਰਦੁਆਰਾ ਸ੍ਰੀ ਅਮਜਾਨ ਰੁਖ ਸਾਹਿਬ ਪਾਮੀਆ ਸਾਹਿਬ ਸਾਧ ਸੰਗਤ ਜੀ ਉੱਥੇ ਵੀ ਹਰ ਟਾਈਮ ਸਾਧ ਸੰਗਤ ਜੀ ਸ਼ਹੀਦਾ ਸਿੰਘਾਂ ਦੇ ਦਰ ਤੇ ਜੋਤ ਜਗਦੀ ਰਹਿੰਦੀ ਸਾਧ ਸੰਗਤ ਜੀ ਬਾਬਾ ਜੀ ਦਾ ਹੁਕਮ ਹੈ ਕਿ ਭਾਈ ਇੱਥੇ ਹਰ ਟਾਈਮ ਜੋਤ ਜਗਦੀ ਰਹੇਗੀ 24 ਘੰਟੇ ਦਿਨ ਦੇ ਜੋਤ ਜਗਦੀ ਰਹੇਗੀ ਸਾਧ ਸੰਗਤ ਜੀ ਜਿੱਥੇ ਜੋਤ ਜਗਦੀ ਹੈ ਉੱਥੇ ਹਰ ਟਾਈਮ ਆਜੇ ਨਾਦਰ ਸ਼ਹੀਦ ਸਿੰਘ ਰਹਿੰਦੇ ਹਨ ਸਾਥ ਸੰਗਤ ਜੀ ਇਸੇ ਤਰ੍ਹਾਂ ਹੀ ਪਾਈ ਐਸੀ ਆਪਣੀ ਅਜ ਦੀ ਕਥਾ ਸਾਥ ਸੰਗਤ ਜੀ ਕਥਾ ਵਧੀਆ ਲੱਗੀ ਹੋਵੇ ਤੇ ਆਪਣੇ ਭੈਣ ਭਰਾਵਾਂ ਨੂੰ ਰਿਸ਼ਤੇਦਾਰਾਂ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਜੀ ਸਾਥ ਸੰਗਤ ਜੀ ਤਾਂ ਜੋ ਕਿਸੇ ਦਾ ਵੀ ਭਲਾ ਹੋ ਸਕੇ ਸਾਥ ਸੰਗਤ ਜੀ ਹਤੇ ਕਮੈਂਟ ਬਾਕਸ ਵਿੱਚ ਸੰਤ ਪਾਪਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਲਿਖ ਕੇ ਹਾਜ਼ਰੀ ਲਗਵਾਉਣਾ ਜੀ ਤਾਂ ਜੋ ਬਾਬਾ ਜੀ ਦਾ ਮਿਹਰ ਭਰਿਆ ਆਪ ਜੀ ਦੇ ਤੇ ਆਪ ਜੀ ਦੇ ਪਰਿਵਾਰ ਤੇ ਬਣਿਆ ਰਹੇ ਸਾਥ ਸੰਗਤ ਜੀ ਅਤੇ ਵੀਡੀਓ ਨੂੰ ਲਾਈਕ ਸ਼ੇਅਰ ਅਤੇ ਸਬਸਕ੍ਰਾਈਬ ਕਰ ਲੈਣਾ ਜੀ ਤਾਂ ਜੋ ਆਪ ਜੀ ਨੂੰ ਰੋਜ਼ ਨਮਯਾ ਵੀਡੀਓ ਵੇਖ ਸਕੋ ਸਾਥ ਸੰਗਤ ਜੀ ਹੋਈਆ ਬੁੱਲਾ ਚੋਕਾਂ ਦੀ ਕੀ ਮਾਂ ਬਖਸ਼ਣੀ ਜੀ ਫਤਿਹ ਦਾ ਜਵਾਬ ਫਤਿਹ ਵਿੱਚ ਦੇਣਾ ਜੀ ਗੱਜ-ਵੱਜ ਕੀ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ